ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਬਖਤਗੜ੍ਹ ਬਾਈ ਪਾਉਂਦੇ ਆ ਮੱਕੀ ਦਾ ਚਾਰ, ਠੀਕ ਹੈ ਜੀ। ਜੇ ਕਿਸੇ ਨੇ ਚਾਰ ਪਵਾਉਣਾ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਭਾਜੀ?
ਮੇਰਾ ਨਾਮ ਸੋਹਣ ਸਿੰਘ।
ਪਿੰਡ ਜੀ?
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਤੇ ਬਾਈ ਹੜੰਬੀ ਤੇ ਆਪਣਾ ਚਾਰ ਪਾਉਣ ਵਾਲਾ ਦਾ ਕੀ ਰੇਟ ਰੂਟ ਦਾ?
ਹਾਂਜੀ ਬਾਈ, ਆਪਣੇ ਕੋਲੇ ਦੋਨੇ ਹੀ ਸੰਦ ਆ।
ਠੀਕ ਹੈ ਜੀ।
ਹੜੰਬੀ ਵੀ ਆ ਨਵੀਂ ਲਿਆਂਦੀ, ਦੂਜੀ ਵੀ ਆ ਬਣਾਈ ਜਾਂਦਾ ਨਾਲ ਹੀ, ਨਵੇਂ ਟਰੈਕਟਰ ਆ, ਨਵੀਂ ਮਸ਼ੀਨ ਆ।
ਠੀਕ ਹੈ ਜੀ।
ਇਹਦੇ ਨਾਲ ਮੱਥੇ ਮੁੱਥੇ ਕੱਢ ਲੈਂਦੇ ਆ, ਜੇ ਕੋਈ ਊਂ ਹੋਵੇ ਕਿਤੇ ਪਾਣੀ ਪੂਣੀ ਖੜਾ ਹੋਵੇ, ਇਹਦੇ ਨਾਲ ਵੀ ਹੈਗਾ ਸਾਰਾ।
ਠੀਕ ਹੈ ਜੀ।
ਸਾਡੇ ਕੋਲ ਸਾਰੇ ਸਿਸਟਮ ਹੈਗਾ, ਟਰਾਲੀਆਂ ਵੀ ਹੈਗੀਆਂ ਆਪਦੀਆਂ ਦੋ ਨਾਲ।
ਠੀਕ ਹੈ ਜੀ।
ਜੇ ਕਿਸੇ ਨੇ ਪਾਉਣਾ ਸੀ, ਟਰਾਲੀਆਂ ਵੀ ਨਾਲ ਦੇ ਦੇ, ਜਾਲੀਆਂ ਲੱਗੀਆਂ ਹੋਈਆਂ, ਲਿਫਟ ਵਾਲੀਆਂ ਟਰਾਲੀਆਂ ਪੂਰੀਆਂ ਫਿੱਟ ਕਰੀਆਂ ਹੋਈਆਂ।
ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਜੀ ਇਹਦਾ?
ਜਿਹੜਾ ਅੱਜ ਦਾ ਰੇਟ ਆ ਵੀਰੇ, ਵਿੱਚ ਹੀ ਲੇਬਰ 6000 ਰੁਪਈਆ।
ਠੀਕ ਹੈ ਜੀ।
ਜਿਹੜੇ ਮੱਥੇ ਮੁੱਥੇ ਵੱਢਣੇ ਆ ਨਾ, ਤੇ ਉਹ ਸਾਡੇ ਕੋਲੇ ਪੰਜ ਕੁ ਬੰਦੇ ਵੀ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ।
6000 ਰੁਪਈਆ ਲਵਾਂਗੇ। ਜੇ ਕੱਲਾ ਇਹਦਾ, ਕੱਲੇ ਦਾ 5000 ਦੇ ਦੇ।
ਠੀਕ ਹੈ ਜੀ।
ਵੀ ਜੇ ਕੱਲੀ ਮਸ਼ੀਨ ਨਾਲ ਬਣਵਾਉਣੀ ਆ ਤਾਂ ਲੇਬਰ ਅਗਲੇ ਮੱਥੇ ਮੁੱਥੇ ਵੱਢੇ ਹੋਏ ਅਗਲੇ ਦੇ, ਉਹ ਘੱਟ ਦੇ ਦੇ ਆਪਾਂ ਨੂੰ, ਉਹ 5000 ਦੇ ਕਰੀਬ ਪਾ ਦਿਆਂਗੇ।
ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਬਾਈ।
ਸਾਡੇ ਕੋਲੇ ਹੜੰਬੀ ਦਾ ਵੀ ਪ੍ਰਬੰਧ ਆ, ਦੋ ਟਰਾਲੀਆਂ।
ਠੀਕ ਹੈ ਜੀ।
ਇਹ ਮੱਥੇ ਕੱਢਣ ਦੀ ਖਾਤਰ ਹੀ ਲਿਆਂਦੀ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਿਹੜੀਆਂ ਸਾਈਡਾਂ ਸੂਡਾਂ ਤੇ ਫਿਰ ਦਿਨੇ ਦਿਨੇ ਕੰਮ ਨਿਬੜ ਜਾਂਦਾ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਠੀਕ ਹੈ ਜੀ, ਹੜੰਬੀ ਇਹ, ਠੀਕ ਹੈ, ਜਿਹੜੀ ਸਾਈਡਾਂ ਸੂਡਾਂ ਵੱਢੀਆਂ ਹੁੰਦੀਆਂ ਇਹਦੇ ਨਾਲ ਵੱਢੀਆਂ ਜਾਂਦੀਆਂ। ਬਾਕੀ ਤੁਹਾਨੂੰ ਚੱਲਦਾ ਦਿਖਾਉਣਾ ਜੀ ਰੀਪਰ, ਉਧਰ ਮਸ਼ੀਨ ਚੱਲਦੀ ਜਿਹੜੀ ਵੱਢਦੀ ਮੱਕੀ ਨੂੰ, ਚਾਰ ਪਾਉਂਦੀ ਆ, ਉਹ ਦਿਖਾਉਣਾ ਜੀ। ਬਾਈ ਜੀ ਦੇਖੋ ਜੀ ਨੰਬਰ, ਬਾਈ ਬੋਲ ਕੇ ਵੀ ਦੱਸ ਦਿਓ ਨੰਬਰ ਸਾਰਾ।
ਹਾਂਜੀ, ਨੰਬਰ ਮੇਰਾ ਹੈਗਾ 9463465718।
ਠੀਕ ਹੈ ਜੀ।
ਇੱਕ ਸਾਡਾ ਨੰਬਰ ਹੈਗਾ 9463509382।
ਠੀਕ ਹੈ ਜੀ ਬਾਈ, ਨੋਟ ਕਰ ਲਓ, ਪਿੰਡ ਬਖਤਗੜ੍ਹ ਸਾਰਾ ਐਡਰੈਸ, ਬਾਕੀ ਦਾ ਬਾਈ ਨੇ ਪੋਸਟਰ ਵੀ ਲਾਇਆ ਵਾ ਜੀ। ਠੀਕ ਹੈ ਜੀ, ਬਾਈ ਨਾਲ ਵੱਧ ਤੋਂ ਵੱਧ ਕੰਟੈਕਟ ਕਰੋ ਜੀ। ਠੀਕ ਹੈ ਜੀ, ਚਾਰ ਪਾਉਣਾ ਜੀ ਨੇ। ਮੱਕੀ ਦਾ ਚਾਰ ਪਾ ਰਹੇ ਜੀ, ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਕੋਲ ਟਰਾਲੀ ਵੀ ਹੈ, ਬਾਕੀ ਕੋਈ ਤੇ ਬਾਈ ਨਾਲ ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਜੇ ਕਿਸੇ ਵੀਰ ਭਾਈ ਨੇ ਵੀਡੀਓ ਹੋਰ ਬਣਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000357 ਜੀ, 7528000357। ਜੇ ਕਿਸੇ ਨੇ ਬਾਈ ਵੀਡੀਓ ਐਡਿਟ ਕਰਨੀ ਤਾਂ ਜ਼ਰੂਰ ਕਰ ਲਓ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।